होले महल्ले दौरान मेला क्षेत्र में संगत की ओर से यहां सैकड़ों लंगर लगाए हुए हैं, जिनमें रोजाना तरह तरह के पकवान पकाए जाते हैं। श्री आनंदपुर साहिब से कुछ दूरी पर श्री आनंदपुर साहिब नैना देवी रोड गांव रामपुर जंजर में पिछले 20 वर्षों से बाबा निर्मल सिंह की अगुवाई में क्षेत्र की संगत की ओर से लंगर लगाया जा रहा है, जिसमें भारी संख्या में नौजवान दिन रात सेवा करते हैं। इस लंगर के बारे में जानकारी देते हुए लंगर के मुख्य प्रबंधक बाबा निर्मल सिंह ने बताया कि हमारी ओर से गांव रामपुर जंजर एवं क्षेत्र की संगत के सहयोग के साथ पिछले 20 वर्षों से होले महल्ले दौरान 4 दिन के लिए लंगर लगाया जाता है। इस लंगर में यहां संगत के लिए तरह तरह के सब्जियां एवं मीठे पकवान पकाए जाते हैं। वहीं इस लंगर में नौजवान दिन रात सेवा करते हैं। बाबा निर्मल सिंह ने बताया, लंगर में 30 के करीब हलवाई तथा 100 के करीब सेवादार दिन रात सेवा करते हैं। भोजन को तैयार करते समय जहां सफाई का ध्यान रखा जाता है, वहीं उच्च क्वालिटी का खानपान का मटेरियल इस्तेमाल किया जाता है।
ਬੇਨਤੀ ਹੈ ਕਿ ਭਾਈ ਬੜੇ ਪਿਆਰ ਦੇ ਨਾਲ, ਸਹਿਜ ਦੇ ਨਾਲ ਰੋਡ ਨੂੰ ਕ੍ਰੋਸ ਕਰਨਾ ਹੈ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ। ਕੋਈ ਵੀ ਵੀਰ ਬਜ਼ੁਰਗ ਮਾਤਾ ਭੈਣ ਲੰਗਰ ਤੋਂ ਵਾਂਝਾ ਨਾ ਰਹੇ ਜੀ। ਚੋਲੇ ਉਤਾਰ ਕੇ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ, ਤਾਂ ਜੋ ਗੁਰੂ ਘਰ ਦੇ ਲੰਗਰਾਂ ਦੀ ਮਰਿਆਦਾ ਬਣੀ ਰਹੇ ਤੇ ਖੁਸ਼ੀਆਂ ਪ੍ਰਾਪਤ ਕਰ ਸਕੀਏ। ਸਰਬੱਤ ਸੰਗਤ ਨੂੰ ਬੇਨਤੀ ਹੈ, ਆਪ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਇੱਕ ਮੇਰੇ ਹੋਰ ਬੜੇ ਵੀਰ ਜੀ ਵੱਲੋਂ ਗੁਰੂ ਘਰ ਵਾਸਤੇ, ਲੰਗਰਾਂ ਵਾਸਤੇ ਮਾਇਆ ਹਾਜ਼ਰ ਹੋਈ ਹੈ। ਗੁਰੂ ਕਿਰਪਾ ਕਰੇ, ਇਹਨਾਂ ਖਜ਼ਾਨੇ ਵਾਸਤੇ ਤਰੱਕੀ ਬਖਸ਼ੇ। ਇੱਕ ਵਾਰੀ ਫੇਰ ਸਰਬੱਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਗੇਟ ਦੇ ਬਾਹਰਲੇ ਪਾਸੇ ਕੋਈ ਵੀ ਖੜਿਆ ਨਾ ਰਹੇ। ਜਿਹੜੇ ਮੇਰੇ ਵੀਰਾਂ ਨੇ ਲੰਗਰ ਛਕਣਾ ਹੈ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੰਦਰ ਜਾ ਕੇ ਲੰਗਰ।
ਪਿੰਡ ਝੱਜਰ, ਰਾਮਪੁਰ ਤੇ ਲਮਲੈਣੀ ਨੀਲਾ ਸਮੂਹ ਸੰਗਤ ਵੱਲੋਂ ਲੰਗਰ ਚੱਲਿਆ ਜਾਂਦਾ ਤੇ ਹਰ ਸਾਲ ਦੀ ਸਾਲ ਲੰਗਰ ਲੱਗਦਾ ਤੇ 20-22 ਸਾਲ ਹੋ ਗਏ ਲੰਗਰ ਚੱਲਦੇ ਨੂੰ। ਤੇ ਜੋ ਸਫ਼ਰ ਤੇ ਸਾਨੂੰ ਸੇਵਾ ਆਉਂਦੀ, ਤੇ ਬਾਕੀ ਇੱਥੇ ਵੀ ਲੰਗਰ ਸੰਗਤਾਂ ਸੇਵਾ ਕਰਦੀਆਂ।
ਤੇ ਲੰਗਰ ਕਿੰਨੇ ਵਜੇ ਸ਼ੁਰੂ ਹੋ ਜਾਂਦਾ, ਕਿੰਨੇ ਵਜੇ ਸਮਾਪਤ ਹੁੰਦਾ?
24 ਘੰਟੇ ਚੱਲਦਾ ਜੀ, 24 ਘੰਟੇ।
ਲੰਗਰ ਵਿੱਚ ਕੀ ਕੀ ਪਕਵਾਨ ਪਕਾਏ ਜਾਂਦੇ ਜੀ?
ਤੇ ਪਕੌੜੇ ਚੱਲਦੇ ਜੀ, ਜਲੇਬੀਆਂ ਚੱਲਦੀਆਂ, ਖੀਰ, ਸ਼ਾਹੀ ਪਨੀਰ ਤੇ ਆਪਣਾ ਪਾਲਕ ਪਨੀਰ, ਇਹ ਸਾਰਾ ਲੰਗਰ ਚੱਲਦਾ ਜੀ ਇਹ। ਤੇ ਪੂਰੀਆਂ। ਹਾਂਜੀ।
ਰੋਜ਼ਾਨਾ ਕਿੰਨੇ ਕੁ ਸੰਗਤ ਜਿਹੜੀ ਲੰਗਰ ਛਕ ਜਾਂਦੀ ਹੈ?
20,000 ਸੰਗਤ ਛਕ ਜਾਂਦੀ, 30-40 ਹਜ਼ਾਰ ਸੰਗਤ ਛਕ ਜਾਂਦੀ ਡੇਲੀ।
ਲੰਗਰ ਵਿੱਚ ਕਿਹਨਾਂ ਦੇ ਸਹਿਯੋਗ ਹੁੰਦਾ ਜੀ?
ਸਮੂਹ ਸੰਗਤ ਦਾ ਸਹਿਯੋਗ ਹੈ ਜੀ, ਸੰਗਤ ਦੇ ਨਾਲ ਹੀ ਲੰਗਰ ਚੱਲਦੇ ਇਹ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਤੇ ਲੰਗਰ ਪਿਛਲੇ ਕਿੰਨੇ ਸਾਲਾਂ ਤੋਂ ਲਗਾਇਆ ਜਾਂਦਾ, ਕਿਸ ਤਰ੍ਹਾਂ ਦੇ ਪਕਵਾਨ ਹੁੰਦੇ ਜੀ?
ਰਿਸਪੈਕਟਡ ਸਰ, ਜੇ ਲੰਗਰ ਹੈ ਜੋ ਬਹੁਤ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ, ਕਾਫੀ ਸਮੇਂ ਤੋਂ 10 ਸਾਲਾਂ ਤੋਂ 12 ਸਾਲ ਤੋਂ ਚੱਲਦਾ ਆ ਰਿਹਾ। ਇਹ ਜੋ ਲੰਗਰ ਦੀ ਸੇਵਾ ਹੈ, ਪਿੰਡ ਰਾਮਪੁਰ ਜੱਜਰ ਸਮੂਹ ਪਿੰਡ ਨਿਵਾਸੀ ਸਾਧ ਸੰਗਤ, ਇਲਾਕਾ ਨਿਵਾਸੀ ਸਾਧ ਸੰਗਤ ਦੇ ਸਮੂਹ ਰਿਸ਼ਤੇਦਾਰ ਤੇ ਦੂਰ ਨੇੜੇ ਦੀ ਸੰਗਤ ਮਿਲ ਕੇ ਹਰ ਸਾਲ ਇਹ ਉਪਰਾਲਾ ਜੋ ਗੁਰੂ ਦੀ ਸੰਗਤ ਇੱਥੇ ਦਰਸ਼ਨਾਂ ਵਾਸਤੇ ਹੋਲੇ ਮੇਲੇ ਜਾਂ ਨੈਣਾ ਦੇਵੀ ਵਾਸਤੇ ਜਾਂ ਫਿਰ ਬਾਬਾ ਬਾਲਕ ਨਾਥ ਪੀਰ ਨਗਾਏ ਵਾਸਤੇ ਜਾਂਦੇ ਆ, ਉਹਨਾਂ ਵਾਸਤੇ ਹਰ ਸਾਲ ਇਹ ਲੰਗਰ ਹੈ ਜੋ ਲਗਾਇਆ ਜਾਂਦਾ ਹੈ। ਕਿਉਂਕਿ ਗੁਰੂ ਜੀ ਦਾ ਹੁਕਮ ਹੈ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਕਿਉਂ ਜੋ ਗੁਰੂ ਦੀ ਸੰਗਤ ਹੈ, ਉਹੀ ਗੁਰੂ ਦਾ ਸ਼ਬਦ ਰੂਪ ਗੁਰੂ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਮਿਲ ਸੰਗਤ ਮੈਲ ਭਰੀਜੈ ਜੀ। ਕੋਈ ਸਾਧ ਸੰਗਤ ਦੀ ਸੇਵਾ ਹੀ ਹੈ ਜੋ ਸਾਧ ਸੰਗਤ ਦੀ ਉਹੀ ਸਭ ਤੋਂ ਵਡਮੁੱਲੀ ਹੈ। ਤੇ ਉਹਨਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਇਆ ਜੋ ਬਾਬਾ ਆਪਣੇ ਹੈ ਰਾਮਪੁਰ ਜੱਜਰ ਦੇ ਬਾਬਾ ਜੀ ਦੇ ਸਮੂਹ ਸੰਗਤਾਂ ਵੱਲੋਂ ਇਹ ਜੋ ਲੰਗਰ ਤਿਆਰ ਕੀਤਾ ਜਾਂਦਾ ਹੈ। ਤੇ ਸਮੂਹ ਸੰਗਤਾਂ ਹੈ ਜੋ ਪਿੰਡ ਦੀਆਂ ਜਾਂ ਇਲਾਕਾ ਨਿਵਾਸੀ ਜੋ ਰਿਸ਼ਤੇਦਾਰ ਸੱਜਣ ਹੈ, ਹਰ ਸਾਲ ਬੜੇ ਪਿਆਰ ਤੇ ਉਤਸ਼ਾਹ ਨਾਲ ਹਰੇਕ ਪ੍ਰਕਾਰ ਦੀ ਜੋ ਸੇਵਾ ਹੈ ਜੋ ਕੀਤੀ ਜਾਂਦੀ ਹੈ। ਇਸ ਤਰ੍ਹਾਂ ਜੋ ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਜੀ।
ਕਿੰਨੇ ਕੁ ਸੇਵਾਦਾਰ ਲੱਗੇ ਹੋਏ, ਕਿੰਨੇ ਹਲਵਾਈ ਹੈ?
ਇਹਦੇ ਵਿੱਚ ਸਰ ਜੀ ਟੋਟਲੀ ਹਮਾਰੇ 20 ਬੰਦੇ ਆ ਜੋ ਹਲਵਾਈ ਹੈ ਜੀ, ਤੇ ਨਾਲ ਜੋ ਸੇਵਾਦਾਰ ਕਮ ਸੇ ਕਮ ਤਕਰੀਬਨ 50-60 ਜੋ ਸੇਵਾਦਾਰ ਹੈ, ਜੋ ਕੱਲ ਰੋਜ਼ ਤੋਂ ਲੰਗਰ ਜੋ ਲਗਾਤਾਰ ਹੀ 6-7 ਦਿਨ ਜਾਂ 5 ਦਿਨ ਲੰਗਰ ਚੱਲਦਾ ਹੈ, ਜੋ ਹਰ ਰੋਜ਼ ਸਵੇਰ ਤੋਂ ਲੈ ਕੇ ਪੂਰਾ ਦਿਨ 24 ਘੰਟੇ ਲੰਗਰ ਚੱਲਦਾ ਜੀ।
ਤੇ ਇਹਦੇ ਲੰਗਰ ਦੇ ਵਿੱਚ ਨੌਜਵਾਨ ਵੀ ਸੇਵਾ ਕਰਦੇ ਨੇ?
ਹਾਂਜੀ ਹਾਂਜੀ, ਜੋ ਇਸ ਪਿੰਡ ਦੇ ਨੌਜਵਾਨ ਹੈ ਤੇ ਨਾਲ ਜੋ ਇਲਾਕੇ ਦੇ ਨੌਜਵਾਨ ਹੈ ਜਾਂ ਜੋ ਬੱਚੇ ਹੈ, ਮਾਤਾਵਾਂ ਹੈ, ਜੋ ਬਜ਼ੁਰਗ ਹੈ, ਖਾਸ ਕਰਕੇ ਜੋ ਮਾਤਾਵਾਂ, ਬਜ਼ੁਰਗ ਹੈ, ਬੱਚੇ ਹੈ, ਉਹ ਸਾਰੇ ਮਿਲ ਕੇ ਇੱਕ ਬੱਚੇ ਤੋਂ ਲੈ ਕੇ ਇੱਕ ਬਜ਼ੁਰਗ ਤੱਕ ਸਾਰੀ ਸੇਵਾ ਕੀਤੀ ਜਾਂਦੀ ਹੈ ਜੀ। ਇਹ ਰਲ ਮਿਲ ਕੇ ਸਾਰੇ ਹੀ ਜੋ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਆਪਣੀ ਡਿਊਟੀ ਨਿਭਾਉਂਦਾ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਬੱਚੇ ਇੱਧਰ ਹਲਵਾਈ ਸਾਹਿਬ ਤੇ ਆਪਣੇ ਜੋ ਪੂਰੀ ਸੰਗਤਾਂ ਹੈ, ਜੋ ਸੇਵਾਦਾਰ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਸੇਵਾ ਕੀਤੀ ਜਾਂਦੀ ਹੈ ਜੀ। ਸਰ ਜੀ, ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿਉਂਕਿ ਗੁਰਬਾਣੀ ਇਸ ਜੱਗ ਮੈਂ ਚਾਨਣ, ਜਦੋਂ ਤੱਕ ਆਪਾਂ ਗੁਰਬਾਣੀ ਨਾਲ ਨਹੀਂ ਜੁੜਾਂਗੇ ਤਦ ਤੱਕ ਸਾਨੂੰ ਇਸ ਗੱਲ ਦੀ ਜਾਂਚ ਨਹੀਂ ਆਵੇਗੀ, ਕਿਉਂਕਿ ਜੋ ਇਨਸਾਨ ਗੁਰਬਾਣੀ ਨਾਲ ਜੁੜੂਗਾ ਉਹ ਇਸ ਗੱਲ ਨੂੰ ਸਮਝ ਸਕਦਾ। ਜੋ ਆਪ ਤੁਸੀਂ ਹੁਣ ਸਵਾਲ ਕੀਤਾ ਹੈ ਕਿ ਬੱਚੇ ਆ ਜੋ ਨੌਜਵਾਨ ਹੁੱਲੜਬਾਜ਼ੀ ਕਰਦੇ ਹਨ, ਉਹ ਹੁੱਲੜਬਾਜ਼ੀ ਇਸ ਕਰਕੇ ਕਰਦੇ ਹਨ ਕਿ ਉਹ ਗੁਰੂ ਦੀ ਉਹ ਜਾਂਚ ਨਹੀਂ। ਜੋ ਗੁਰੂ ਦੇ ਨਾਲ ਜੁੜਦਾ ਹੈ, ਗੁਰੂ ਦੇ ਸ਼ਬਦ ਨਾਲ ਜੁੜਦਾ, ਉਸ ਦੀ ਹਉਮੈ ਹੈ ਜਾਂ ਹੁੱਲੜਬਾਜ਼ੀ ਦੂਰ ਹੋ ਜਾਂਦੀ ਹੈ, ਕਿਉਂਕਿ ਜੋ ਗੁਰਬਾਣੀ ਹੈ ਉਹ ਸਾਨੂੰ ਹਉਮੈ ਤੇ ਹੁੱਲੜਬਾਜ਼ੀ ਤੋਂ ਦੂਰ ਲੈ ਕੇ ਜਾਂਦੀ ਹੈ। ਤੇ ਉਹ ਜੋ ਨੌਜਵਾਨ ਹੈ ਉਹ ਗੁਰੂ ਦੀ ਉਹਨਾਂ ਤੇ ਕਿਰਪਾ ਹੋਵੇ ਗੁਰੂ ਦਾ ਉਹ ਨਾਮ ਲੈਣ, ਗੁਰੂ ਦੇ ਨਾਮ ਦਾ ਛਕਣ, ਸਿੰਘ ਸਜਣ, ਤਾਂ ਜੋ ਸਾਡੀ ਜੋ ਹੁੱਲੜਬਾਜ਼ੀ ਹੈ ਦੂਰ ਹੋਤੀ ਜਾਵੇ ਤੇ ਨਾਲ ਗੁਰੂ ਦੇ ਚਰਨਾਂ ਵਿੱਚ ਆ ਕੇ, ਸੰਗਤ ਵਿੱਚ ਆ ਕੇ ਸਭ ਕੁਝ ਇਹ ਚੀਜ਼ਾਂ ਦੂਰ ਹੋ ਜਾਂਦੀ ਹੈ ਜੀ।
ਜਾਂ ਸਾਫ ਸਫਾਈ ਦਾ ਕੀ ਪ੍ਰਬੰਧ ਹੁੰਦਾ ਹੈ?
ਸਰ, ਲੰਗਰ ਦੇ ਵਿੱਚ ਇੱਥੇ ਕਮ ਸੇ ਕਮ ਵੀ ਚਾਰ ਜਾਂ ਪੰਜ ਸਬਜ਼ੀਆਂ, ਪੂੜੀਆਂ, ਮੰਡੇ ਤੇ ਚਾਵਲ ਹੁੰਦੇ ਤੇ ਨਾਲ ਦੇ ਨਾਲ ਚਾਹ ਦੇ ਨਾਲ ਪਕੌੜੇ, ਕਈ ਵਾਰ ਮਠਿਆਈ, ਬ੍ਰੈਡ ਪਕੌੜਾ, ਇਸ ਤਰ੍ਹਾਂ ਦੇ ਹਰ ਪਕਵਾਨ ਦੇ ਜੋ ਪਕਵਾਨ ਦੀ ਕੁਆਲਿਟੀ ਹੈ ਤੁਸੀਂ ਦੇਖ ਸਕਦੇ ਹੋ। ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ, ਕਿਉਂਕਿ ਜੋ ਸੰਗਤ ਦੀ ਸੇਵਾ ਹੈ, ਅਸੀਂ ਇਸ ਚੀਜ਼ ਦਾ ਖਿਆਲ ਰੱਖਦੇ ਕਿ ਜੋ ਸੰਗਤ ਇੱਥੇ ਆ ਕੇ ਲੰਗਰ ਛਕੇ, ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਨਾ ਹੋਵੇ ਤੇ ਹਰ ਟਾਈਮ ਅਸੀਂ ਆਪਣੀ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ। ਵੈਸੇ ਵੀ ਆਪ ਤੁਸੀਂ ਦੇਖ ਸਕਦੇ ਹੋ ਕਿ ਜੋ ਸਾਡੇ ਹਲਵਾਈ ਜੋ ਕੰਮ ਕਰ ਜਾਂ ਸੇਵਾਦਾਰ ਹੈ, ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਹਰੇਕ ਕੁਆਲਿਟੀ, ਹਰ ਪਾਸੋਂ ਅਸੀਂ ਉਸ ਚੀਜ਼ ਦਾ ਖਿਆਲ ਰੱਖਦੇ ਆ, ਤਾਂ ਜੋ ਜੋ ਸੰਗਤਾਂ ਹੈ ਰੱਬ ਰੂਪ ਹਨ, ਉਹਨਾਂ ਦੀ ਸੇਵਾ ਵਿੱਚ ਕਿਸੇ ਚੀਜ਼ ਦੀ ਕਮੀ ਨਾ ਛੱਡੀ ਜਾਵੇ।